ਜਦੋਂ ਸ਼੍ਰੀ ਰਾਮਚੰਦਰ ਮਹਾਰਾਜ ਜੀ ਨੇ ਰਾਵਣ ਦਾ ਵੱਧ ਕਰਤਾ, ਹੁਣ ਉਹ ਕਹਿੰਦੇ ਕਿ ਨੇਕੀ ਤੇ ਬੁਰਾਈ ਤੇ ਨੇਕੀ ਦੀ ਜਿੱਤ ਹੋ ਗਈ। ਤੇ ਜਦੋਂ ਹੀ ਵੱਧ ਕੀਤਾ ਤੇ ਰਾਮ ਜੀ ਨੇ ਆਪਣੇ ਭਰਾ ਲਕਸ਼ਮਣ ਨੂੰ ਕਿਹਾ ਕਿ ਇਹ ਬਹੁਤ ਵੱਡਾ ਘਾਟਾ ਹੋ ਗਿਆ, ਕਿ ਇਹ ਸੰਸਾਰ ਵਿੱਚ ਇੰਨਾ ਕੁ ਵੱਡਾ ਘਾਟਾ ਹੈ ਕਿ ਜਿਹੜਾ ਪੂਰਾ ਨਹੀਂ ਹੋ ਸਕਦਾ। ਲਕਸ਼ਮਣ ਸੋਚ ਰਿਹਾ ਕਿ ਅਸੀਂ ਤੇ ਇਹਦੇ ਨਾਲ ਯੁੱਧ ਲੜਿਆ, ਇੰਨੇ ਮਹਾਬਲੀ ਯੋਧੇ ਕਈ ਗੁਜ਼ਰ ਗਏ ਨੇ ਇਸ ਯੁੱਧ ਵਿੱਚ, ਤੇ ਰਾਮ ਭਗਵਾਨ ਕਹਿ ਰਹੇ ਨੇ ਕਿ ਇਹ ਘਾਟਾ ਜਿਹੜਾ ਪੂਰਾ ਨਹੀਂ ਹੋਣਾ। ਹੁਣ ਰਾਮ ਜੀ ਜਿਹੜੇ ਉਹ ਅੰਦਰ ਦੀ ਗੱਲ ਜਾਣਦੇ ਸੀਗੇ, ਚਾਰਾਂ ਵੇਦਾਂ ਦਾ ਗਿਆਨ ਰਾਵਣ ਨੂੰ, ਮਹਾਪੰਡਤ ਕਾਲ ਉਸਨੇ ਬੰਨਿਆ, ਦੇਵੀ ਦੇਵਤੇ ਉਹ ਤੋਂ ਡਰਦੇ ਸੀ, ਰਾਜਾ ਇੰਦਰ ਡਰਦਾ ਸੀ, ਉਹਦਾ ਵੀ ਸਿੰਘਾਸਨ ਜਿਹੜਾ ਖਤਰੇ 'ਚ। ਸੋ ਉਸ ਟਾਈਮ ਆਪਣੇ ਸਮੇਂ ਵਿੱਚ ਉਹ ਮਹਾਪਰਕਰਮੀ, ਮਹਾਗਿਆਨੀ ਔਰ ਮਹਾਪੰਡਿਤ, ਉਹ ਰਾਮ ਜੀ ਨੇ ਰਾਮ ਸੇਤੂ ਪੁਲ ਬਣਾਉਣ ਤੋਂ ਪਹਿਲਾਂ ਸ਼ੰਕਰ ਭਗਵਾਨ ਜੀ ਦੀ ਪੂਜਾ ਕਰਕੇ ਸ਼ਿਵਲਿੰਗ ਆਪਣੇ ਹੱਥਾਂ ਨਾਲ ਸਥਾਪਿਤ ਕਰਕੇ ਤੇ ਫਿਰ ਉਹ ਰਾਮ ਸੇਤੂ ਪੁਲ ਬਣਾਇਆ ਸੀਗਾ। ਤੇ ਰਾਵਣ ਵੀ ਜਿਹੜਾ ਉਹ ਹਮੇਸ਼ਾ ਸ਼ੰਕਰ ਭਗਵਾਨ ਜੀ ਦੀ ਪੂਜਾ ਕਰਦਾ ਹੈ। ਕੈਲਾਸ਼ ਪਰਬਤ ਉਹਨੇ ਚੁੱਕ ਲਿਆ, ਤੇ ਉਹ ਕਿੰਨਾ ਕੁ ਬਲਸ਼ਾਲੀ ਹੋਏਗਾ ਜਿਹਨੇ ਕੈਲਾਸ਼ ਪਰਬਤ ਵੀ ਚੁੱਕ ਲਿਆ। ਔਰ ਆਖਰੀ ਸਮਾਂ ਰਾਵਣ ਦਾ। ਹੁਣ ਇਹ ਛੋਟੀ ਗੱਲ ਨਹੀਂ ਹੈ ਕਿ ਰਾਮ ਜੀ ਵਰਗੇ ਅਵਤਾਰ ਆਪਣੇ ਭਰਾ ਨੂੰ ਕਹਿਣ ਵੀ ਉਹਦੇ ਕੋਲੋਂ ਜਾ ਕੇ ਗਿਆਨ ਲਓ, ਕਿਉਂਕਿ ਉਹ ਮਹਾਪੰਡਿਤ ਸੀਗਾ। ਲਕਸ਼ਮਣ ਜੀ ਜਾਂਦੇ ਨੇ, ਉਹਦੇ ਸਿਰ ਵਾਲੇ ਪਾਸੇ ਖੜੇ ਹੁੰਦੇ ਨੇ ਤੇ ਰਾਵਣ ਕੁਛ ਨਹੀਂ ਬੋਲਦਾ। ਤੇ ਲਕਸ਼ਮਣ ਜੀ ਫਿਰ ਰਾਮ ਜੀ ਕੋਲ ਵਾਪਿਸ ਆਉਂਦੇ ਨੇ ਔਰ ਬੋਲਦੇ ਨੇ ਕਿ ਉਸਨੇ ਤੇ ਕੋਈ ਸ਼ਬਦ ਨਹੀਂ ਆਖਿਆ, ਮੈਨੂੰ ਕੋਈ ਗਿਆਨ ਨਹੀਂ ਦਿੱਤਾ। ਤੇ ਰਾਮ ਜੀ ਕਹਿੰਦੇ ਜਦੋਂ ਕਿਸੇ ਕੋਲੋਂ ਗਿਆਨ ਲੈਣਾ ਹੋਵੇ ਨਾ, ਕੁਛ ਹਾਸਲ ਕਰਨਾ ਹੋਵੇ, ਸਿੱਖਿਆ ਲੈਣੀ ਹੋਵੇ, ਤੇ ਉਹਦੇ ਚਰਨਾਂ ਵਾਲੇ ਪਾਸੇ ਖੜੇ ਹੁੰਦੇ ਨੇ, ਨਾ ਕਿ ਸਿਰ ਵਾਲੇ ਪਾਸੇ। ਫਿਰ ਜਦੋਂ ਲਕਸ਼ਮਣ ਪੈਰਾਂ ਵੱਲ ਜਾ ਕੇ ਖੜਾ ਹੋਇਆ ਰਾਵਣ ਦੇ, ਤੇ ਉਹਨਾਂ ਨੇ ਵੀ ਰਾਵਣ ਨੇ ਗਿਆਨ ਦਿੱਤਾ ਕਿ ਜਿਹੜਾ ਅੱਜ ਦਾ ਕੰਮ ਹੈ ਨਾ, ਉਹ ਕਦੀ ਕੱਲ੍ਹ ਤੇ ਨਹੀਂ ਟਾਲਣਾ।